ਸਤਿ ਸ਼੍ਰੀ ਅਕਾਲ ਜੀ, Sanjhi Soch ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਵਿਕਰਮ ਸਿੰਘ ਬਾਗੀ। ਪਿਛਲੇ ਦਿਨੀ ਸੁਪਰੀਮ ਕੋਰਟ ਵੱਲੋਂ 1158 ਦੀ ਭਰਤੀ ਨੂੰ ਰੱਦ ਕਰ ਦਿੱਤਾ ਗਿਆ, ਜਿਸ ਦਾ ਸਿਹਰਾ ਸੀਐਮ ਚੰਨੀ ਦੀ ਸਰਕਾਰ ਵੇਲੇ ਪ੍ਰਗਟ ਸਿੰਘ ਨੇ ਵੀ ਲਿਆ। ਮੁੜ 2022 ਦੇ ਵਿੱਚ ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਸਿੰਗਲ ਬੈਂਚ ਵੱਲੋਂ ਇਸ ਭਰਤੀ ਨੂੰ ਰੱਦ ਕਰ ਦਿੱਤਾ ਗਿਆ, ਰੋਕ ਲਾ ਦਿੱਤੀ ਗਈ, ਮੁੜ ਹਰਜੋਤ ਬੈਂਸ ਵੱਲੋਂ ਜੇ ਅਸੀਂ ਕਹੀਏ ਵਿਧਾਨ ਸਭਾ ਦੇ ਵਿੱਚ ਚੀਖ ਚੀਖ ਕੇ ਗੱਲ ਕਹੀ ਗਈ ਕਿ ਇਸ ਭਰਤੀ ਨੂੰ ਪੂਰ ਚੜਾਉਣ ਦੇ ਲਈ ਅਸੀਂ ਬਹੁਤ ਕੁਝ ਸਿਹਾ ਤੇ ਇਸ ਭਰਤੀ ਨੂੰ ਅਸੀਂ ਪੂਰ ਚੜਾਇਆ, ਤੇ ਜੇਕਰ ਇਹ ਭਰਤੀ ਪੂਰ ਚੜ ਗਈ ਸੀ ਤਾਂ ਕਿਹਨਾਂ ਕਾਰਨਾਂ ਕਰਕੇ, ਕਿਹੜੇ ਲੂਪ ਹੋਲ ਕਰਕੇ ਇਹ ਭਰਤੀ ਦੇ ਫਿਰ ਸੁਪਰੀਮ ਕੋਰਟ ਵੱਲੋਂ ਅੱਜ ਰੋਕ ਲਾ ਦਿੱਤੀ ਗਈ ਹੈ, ਇਹਦੇ ਬਾਰੇ ਜਾਣਦੇ ਹਾਂ। ਅੱਜ ਸਾਡੇ ਨਾਲ ਨੇ ਡਾਕਟਰ ਸੁਨੀਲ ਕੁਮਾਰ, ਜੋ ਕਿ 1158 ਦੇ ਕੈਂਡੀਡੇਟ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਮਸਲੇ ਦੀ ਸਾਰੀ ਜਾਣਕਾਰੀ ਕੀ ਹੈ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਵਿਕਰਮ ਜੀ।
ਸਰ, ਜਿਹੜਾ ਇਹ 1158 ਦੀ ਭਰਤੀ ਹੈ, ਇਹ ਪਹਿਲਾਂ ਤਾਂ ਇਹਨਾਂ ਸਾਡੇ ਦਰਸ਼ਕਾਂ ਨੂੰ ਦੱਸੋ ਭਰਤੀ ਕੀ ਹੈ, ਵੀ ਇਹ ਕੀ ਹੈ, 1158 ਕੀ ਚੀਜ਼ ਕੀ ਹੈ ਜੀ?
ਸਰ, ਜਿਹੜੇ 1158 ਹੈਗੇ ਆ, ਇਹ ਅਸਿਸਟੈਂਟ ਪ੍ਰੋਫੈਸਰ ਨੇਗੇ। ਇਹ ਵੱਖ-ਵੱਖ ਵਿਸ਼ਿਆਂ ਦੇ ਵਿੱਚ ਜਿਹੜੇ ਅਸਿਸਟੈਂਟ ਪ੍ਰੋਫੈਸਰ ਜੀ ਦੀ ਤੇ ਲਾਇਬ੍ਰੇਰੀਅਨ ਜੀ ਦੀ ਜਿਹੜੀ ਵੈਕੈਂਸੀ ਆਊਟ ਹੋਈ ਸੀ 2021 ਦੇ ਵਿੱਚ, ਇਹ ਉਹ ਵੈਕੈਂਸੀ ਹੈ।
ਤੇ ਜੇਕਰ ਅਸੀਂ ਗੱਲ ਕਰੀਏ 1158 ਦੀ ਭਰਤੀ ਤੇ ਪਹਿਲਾਂ ਰੋਕ ਲੱਗੀ 2022 ਦੇ ਵਿੱਚ, ਹੁਣ ਫੇਰ ਦੁਬਾਰਾ ਤੋਂ ਇਸ ਨੂੰ ਰੱਦ ਕਰ ਦਿੱਤਾ ਗਿਆ। ਇਹ ਰੱਦ ਦੋ ਵਾਰ ਹੋ ਗਈ, ਇਹ ਭਰਤੀ ਨੂੰ ਕਿਹੜੇ ਲੂਪ ਹੋਲਸ ਨੇ ਜਿਹੜੇ ਕਿ ਰੱਦ ਕੀਤੀ ਜਾ ਰਹੀ ਹੈ?
ਸਰ, ਇੱਕ ਤਾਂ 2018 ਜਦੋਂ ਇਹ ਵੈਕੈਂਸੀ ਆਊਟ ਹੋਈ ਹੈ 2021 ਦੇ ਵਿੱਚ, ਉਹਦੇ ਵਿੱਚ ਨੋਟੀਫਿਕੇਸ਼ਨ ਜਦੋਂ ਆਇਆ ਸੀਗਾ, ਉਹਦੇ ਵਿੱਚ ਨੋਟੀਫਿਕੇਸ਼ਨ ਦੇ ਵਿੱਚ ਜਸਟ ਐਜੂਕੇਸ਼ਨ ਕੁਆਲੀਫਿਕੇਸ਼ਨ ਲਿਖੀ ਹੋਈ ਸੀ ਵੀ UGC norms ਦੇ ਅਕੋਰਡਿੰਗ ਇਹ ਕੁਆਲੀਫਿਕੇਸ਼ਨ ਹੋਣੀ ਜ਼ਰੂਰੀ ਹੈ। ਜੋ ਕੁਆਲੀਫਿਕੇਸ਼ਨ ਸੀ, ਜਾਂ ਤਾਂ ਜੇ ਅਸੀਂ ਗੱਲ ਕਰੀਏ ਸਾਇੰਸ ਦੇ ਵਿਸ਼ਿਆਂ ਦੀ, ਉਹਦੇ ਵਿੱਚ ਹੈਗੀ ਸੀ MSc in relevant subject or allied subject or equivalent subject, ਠੀਕ ਹੈ। ਉਸ ਤੋਂ ਬਾਅਦ ਐਂਡ PhD in subject, ਠੀਕ ਹੈ। ਤੇ ਉਸ ਦੇ ਵਿੱਚ ਕਿਤੇ ਵੀ ਇੰਟਰਵਿਊ ਦਾ ਕੋਈ ਵੀ ਜ਼ਿਕਰ ਨਹੀਂ ਕੀਤਾ ਗਿਆ ਸੀਗਾ ਵੀ ਉਹਦੇ ਵਿੱਚ ਲਿਖਿਆ ਗਿਆ ਸੀਗਾ ਵੀ ਅਸੀਂ ਪੇਪਰ ਕੰਡਕਟ ਕਰਾਂਗੇ, ਪੇਪਰ ਦੇ ਵਿੱਚ ਮੈਰਿਟ ਬਣੇਗੀ ਤੇ ਮੈਰਿਟ ਦੇ ਵਿੱਚ ਜੋ ਕੈਂਡੀਡੇਟ ਆਣਗੇ ਉਹਨਾਂ ਨੂੰ ਇਹ ਅਸੀਂ ਵੈਕੈਂਸੀ ਜਿਹੜੀਆਂ ਹੈਗੀਆਂ ਕੈਂਡੀਡੇਟਸ ਨੂੰ ਦੇ ਦੇਵਾਂਗੇ, ਪੋਸਟਾਂ ਜਿਹੜੀਆਂ ਉਹ ਕੈਂਡੀਡੇਟਸ ਨੂੰ ਦਿੱਤੀਆਂ ਜਾਣਗੀਆਂ।
ਪਰ ਜੇਕਰ ਜਿਵੇਂ ਇੱਕ ਕੋਰਟ ਵੱਲੋਂ ਇੱਕ ਨੋਟਿਸ ਦੇ ਵਿੱਚ ਇਹ ਵੀ ਆਉਂਦਾ, ਜਿਹੜੀ ਉਹਨਾਂ ਨੇ ਲਗਭਗ ਇੱਕ ਫਾਈਲ ਤਿਆਰ ਕੀਤੀ ਹੈ, ਵੀ ਇਹ ਜਿਹੜੀ ਭਰਤੀ ਹੈ ਇਹ ਭਰਤੀ ਹੀ ਗਲਤ ਤਰੀਕੇ ਨਾਲ ਕੀਤੀ ਗਈ, ਵੀ PPSC ਰਾਹੀਂ ਇਹ ਭਰਤੀ ਹੋਣੀ ਚਾਹੀਦੀ, ਪਰ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਨਾਲ ਇਹ ਭਰਤੀ ਕੀਤੀ ਗਈ।
ਨਹੀਂ, ਦੇਖੋ ਜੀ, PPSC ਇੱਕ ਠੀਕ ਹੈ, ਅਸੀਂ ਕਹਿੰਦੇ ਹਾਂ ਵੀ ਗ੍ਰੇਡ A ਜਿਹੜੀਆਂ ਪੋਸਟਸ ਹੁੰਦੀਆਂ ਗੀਆਂ ਉਹਨਾਂ ਦੀ ਭਰਤੀ PPSC ਕਰਦਾ ਹੈਗਾ, ਪਰ ਜੋ ਅਸਿਸਟੈਂਟ ਪ੍ਰੋਫੈਸਰ ਦਾ ਜਿਹੜਾ ਮਸਲਾ ਹੁੰਦਾ ਹੈਗਾ, ਉਹਨੂੰ ਜਿਹੜੀ UGC ਦੇ ਨੋਰਮਸ ਦੇ ਅਕੋਰਡਿੰਗ ਇੱਕ ਜਿਹੜੀ ਆਪਣੇ ਕੋਲ ਯੂਨੀਵਰਸਿਟੀ ਹੈਗੀ ਸਾਡੀ ਜਿਹੜੀ ਇਹ ਅਸਿਸਟੈਂਟ 1158 ਦੀ ਭਰਤੀ ਸੀ, ਉਹ ਦੋ ਯੂਨੀਵਰਸਿਟੀਆਂ ਨੇ ਕੋਲੈਬੋਰੇਸ਼ਨ ਚ ਕੀਤੀ ਸੀਗੀ। GNDU ਸਾਰਿਆਂ ਨੂੰ ਪਤਾ, GNDU Amritsar and Punjabi University Patiala. ਹੁਣ ਜਿਹੜੀ GNDU ਸੀ, ਉਹਨਾਂ ਨੇ ਸਾਇੰਸ ਵਿਸ਼ੇ ਦੇ ਜਿਹੜੇ ਸਬਜੈਕਟ ਸੀਗੇ ਉਹਨਾਂ ਨੂੰ ਕੰਡਕਟ ਕੀਤਾ ਸੀਗਾ ਤੇ ਜਿਹੜੇ ਆਪਣੇ ਕੋਲ ਪੰਜਾਬੀ ਯੂਨੀਵਰਸਿਟੀ ਪਟਿਆਲਾ, ਇਹਨਾਂ ਨੇ ਆਰਟਸ ਵਿਸ਼ਿਆਂ ਨੂੰ ਪਿਕਅਪ ਕੀਤਾ ਸੀਗਾ। ਤੇ ਪਰ ਇਹ ਜਿਹੜੀ ਰੱਦ ਹੋਈ ਹੈ, ਰੱਦ ਨਹੀਂ ਹੋਣੀ ਚਾਹੀਦੀ ਸੀਗੀ।
ਜੇਕਰ ਅਸੀਂ ਦੇਖੀਏ, ਮਤਲਬ ਜਦੋਂ ਸੀਐਮ ਚੰਨੀ ਦੀ 3 ਕੁ ਮਹੀਨਿਆਂ ਦੀ ਸਰਕਾਰ ਰਹੀ ਹੈ ਲਗਭਗ ਲਗਭਗ, ਕੋਈ ਜ਼ਿਆਦਾ ਨਹੀਂ, ਉਸ ਦੌਰ ਦੇ ਵਿੱਚ ਇਹ ਭਰਤੀ ਕੱਢੀ ਗਈ ਤੇ ਇਹ ਭਰਤੀ ਲਗਭਗ ਲਗਭਗ 25 ਸਾਲਾਂ ਬਾਅਦ ਇਹ ਭਰਤੀ ਆਈ।
ਹੂੰ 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 ਹਾਂਜੀ,
ਕਾਲਜਾਂ ਦੇ ਵਿੱਚ ਪ੍ਰੋਫੈਸਰ ਲਿਆਉਣ ਦੇ ਲਈ 25 ਸਾਲਾਂ ਬਾਅਦ ਕੱਢੀ ਗਈ।
ਬਿਲਕੁਲ।
ਪਰ ਇਹਨਾਂ ਨੂੰ ਜੇ ਅਸੀਂ ਦੇਖੀਏ ਵੀ 45 ਦਿਨ, ਮਤਲਬ ਹਾਲਾਂਕਿ ਜੇ ਅਸੀਂ ਕਹੀਏ ਕੋਈ ਸਰਕਾਰੀ ਪੇਪਰ ਦੀ ਤਿਆਰੀ ਵੀ ਕਰਨੀ ਹੈ ਕਿਸੇ ਦੀ, ਤੁਸੀਂ UGC net ਦੀ ਤਿਆਰੀ ਵੀ ਕਰਨੀ ਹੈ, ਲਗਭਗ ਲਗਭਗ 2-3 ਮਹੀਨੇ ਬੰਦੇ ਨੂੰ ਚਾਹੀਦੇ ਨੇ।
ਹੂੰ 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 ਬਿਲਕੁਲ। ਹੂੰ ਬਿਲਕੁਲ।
ਪਰ ਇੱਥੇ 45 ਦਿਨਾਂ ਦੇ ਅੰਦਰ ਅੰਦਰ ਇਹ ਸਾਰੀ ਭਰਤੀ ਦਾ ਜਿਹੜਾ ਪ੍ਰੋਸੈਸ ਸੀ ਉਹਨੂੰ ਕੀਤਾ ਗਿਆ। ਉੱਪਰ ਪੋਸਟਾਂ ਕੱਢੀਆਂ ਵੀ ਗਈਆਂ, ਪੇਪਰ ਵੀ ਲਏ ਗਏ ਤੇ ਰਿਕਰੂਟਮੈਂਟ, ਮਤਲਬ ਉਸ ਤੋਂ ਬਾਅਦ ਨੋਟੀਫਿਕੇਸ਼ਨ ਵੀ ਜਾਰੀ ਕੀਤੇ ਗਏ, ਸਾਰਾ ਕੁਝ ਕੀਤਾ ਗਿਆ ਉਹ 45 ਦਿਨਾਂ ਦੇ ਵੀ।
ਰਿਕਰੂਟਮੈਂਟ ਕੰਪਲੀਟ, ਹਾਂਜੀ ਜੀ।
ਇਹ 'ਚ ਕੀ ਲੱਗਦਾ ਵੀ ਇੰਨੀ ਜਲਦੀ ਕੋਈ ਇਹ 'ਚ ਸੋਚਣਾ ਚਾਹੀਦਾ ਸੀ ਨਾ ਵੀ ਹਾਂ ਵੀ ਇਹ 'ਚ ਕਮੀਆਂ ਰਹਿਣਗੀਆਂ, ਅੱਗੇ ਦਾ ਵੀ ਸੋਚਣਾ ਚਾਹੀਦਾ ਹੁੰਦਾ।
ਨਹੀਂ, ਉਹਦੇ ਵਿੱਚ ਕੀ ਸੀਗਾ, ਦੇਖੋ ਹਰੇਕ ਸਰਕਾਰ ਚਾਹੁੰਦੀ ਹੈ ਵੀ ਸਾਨੂੰ ਬੈਨੀਫਿਟ ਮਿਲੇ, ਵੋਟਿੰਗ ਬੈਂਕ ਸਾਡਾ ਵਧੇ, ਠੀਕ ਹੈ। ਪਰ ਜੇ ਅਸੀਂ ਗੱਲ ਕਰੀਏ ਵੀ ਵੈਕੈਂਸੀ ਨੂੰ 45 ਦਿਨਾਂ ਦੇ ਵਿੱਚ ਕਵਰ ਕੀਤਾ ਗਿਆ, ਪਰ ਅਸੀਂ ਇਹ ਖੁਦ ਮੈਂ ਇਸ ਦੇ ਵਿੱਚ ਪੇਪਰ ਵੀ ਦਿੱਤਾ, ਪੇਪਰ ਦਾ ਰਿਜ਼ਲਟ ਵੀ ਆਇਆ, ਮੈਂ ਕਾਉਂਸਲਿੰਗ 'ਤੇ ਵੀ ਗਿਆ, ਪਰ ਉਹ ਸਾਰੀ ਭਰਤੀ ਹੈ ਜਿਹੜੀ ਉਹ ਟਰਾਂਸਪੇਰੈਂਟ ਢੰਗ ਨਾਲ ਹੋਈ ਹੈਗੀ। ਮੈਂ ਈਵਨ ਕਿ ਕਿਤੇ ਨਹੀਂ ਦੇਖਿਆ ਵੀ ਮੇਰੇ ਨਾਲ ਕੋਈ, ਮੇਰਾ ਨੰਬਰ ਜਦੋਂ ਇਹਦੇ ਵਿੱਚ ਭਰਤੀ ਦੇ ਵਿੱਚ ਆਇਆ, ਮੈਂ ਕਿਸੇ ਨੂੰ ਕੋਈ ਵੀ ਪੈਸਾ ਨਹੀਂ ਦਿੱਤਾ। ਮੈਂ ਇਸ ਗੱਲ ਦੀ ਗੱਲ ਕਰਦਾ ਵੀ ਕੋਈ ਕਰਪਸ਼ਨ ਨਹੀਂ ਕੀਤੀ, ਪੇਪਰ ਵੀ ਟਰਾਂਸਪੇਰੈਂਸੀ ਨਾਲ ਹੋਇਆ ਅਤੇ ਸਾਰੀਆਂ ਚੀਜ਼ਾਂ ਠੀਕ ਚੱਲ ਰਹੀਆਂ ਸੀਗੀਆਂ।
ਨਹੀਂ, ਇਸ ਵਿੱਚ ਜਦੋਂ ਆਪਾਂ ਕਹਿੰਦੇ ਆ ਨਾ ਵੀ ਸਹੀ ਤਰੀਕੇ ਨਾਲ ਸਾਰਾ ਕੁਝ ਹੋਇਆ, ਜੇਕਰ ਅਸੀਂ ਗੱਲ ਕਰੀਏ ਜਦੋਂ ਜੁਆਇਨਿੰਗ ਲੈਟਰ ਦਿੱਤੇ ਗਏ, ਉਹ ਜੁਆਇਨਿੰਗ ਲੈਟਰ ਰਾਤ ਨੂੰ 12 ਵਜੇ, ਮਤਲਬ ਕਾਲਜ ਖੋਲ੍ਹੇ ਜਾਂਦੇ ਨੇ, ਰਾਤੋਂ ਰਾਤ 12 ਵਜੇ ਜੁਆਇਨਿੰਗ ਲੈਟਰ ਦੇਣਾ, ਮਤਲਬ ਇਹ ਇੱਕ ਕਹਿੰਦੇ ਨੇ ਦੇਰ ਰਾਤ ਅੰਧੇਰੇ ਦੇ ਵਿੱਚ ਜਿਹੜੇ ਵੀ ਕੰਮ ਹੁੰਦੇ ਨੇ ਉਹ ਗਲਤ ਹੁੰਦੇ ਨੇ, ਉਹ ਇੱਕ ਪੰਜਾਬ ਦਾ ਇੱਕ ਕਹਾਵਤ ਹੀ ਹੈ।
ਹੂੰ ਹੂੰ ਨਹੀਂ ਨਹੀਂ, ਹਾਂਜੀ ਹਾਂਜੀ
ਫਿਰ ਇਹ ਰਾਤੋਂ ਰਾਤ ਕਰਨ ਦੀ ਕੀ ਲੋੜ ਪੈ ਗਈ ਉਹਨਾਂ ਨੂੰ?
ਹਾਂਜੀ। ਨਹੀਂ ਨਹੀਂ, ਇੱਦਾਂ ਦਾ ਕੋਈ ਸਿਸਟਮ ਨਹੀਂ ਸੀਗਾ, ਕਿਉਂਕਿ ਮੈਂ ਪਹਿਲਾਂ ਹੀ ਇਹ ਗੱਲ ਕਹਿ ਚੁੱਕਿਆ ਗਾ ਵੀ ਹਰੇਕ ਸਰਕਾਰ ਆਪਣਾ ਬੈਨੀਫਿਟ ਲੈਣਾ ਚਾਹੁੰਦੀ ਹੈ। ਕਿਉਂਕਿ ਜਦੋਂ 2021 ਦੇ ਵਿੱਚ ਭਰਤੀ ਆਊਟ ਹੋਈ, ਉਦੋਂ 122 ਕੈਂਡੀਡੇਟਸ ਨੂੰ ਜੁਆਇਨਿੰਗ ਲੈਟਰ, ਕਿਉਂਕਿ 29 ਅਤੇ 30 ਤਰੀਕ ਨੂੰ ਕਾਉਂਸਲਿੰਗ ਹੋਈ ਅਤੇ 1 ਅਤੇ 2 ਤਰੀਕ ਨੂੰ ਜਿਹੜੇ ਹੈਗੇ ਸੀ ਜੁਆਇਨਿੰਗ ਲੈਟਰ ਰਾਤ ਨੂੰ 122 ਕੈਂਡੀਡੇਟਸ ਨੂੰ ਦਿੱਤੇ ਗਏ।
ਦਿੱਤੇ ਗਏ।
ਅਤੇ ਉਹਦੇ ਵਿੱਚ ਕੀ ਹੋਇਆ, ਅਤੇ 3 ਤਰੀਕ ਨੂੰ, 3 ਤੋਂ 6 ਤਰੀਕ ਤੱਕ ਕੋਡ ਆਫ ਕੰਡਕਟ ਲੱਗ ਗਿਆ ਸੀਗਾ। 3 ਤਰੀਕ ਨੂੰ ਈਵਨ ਕੋਡ ਆਫ ਕੰਡਕਟ ਵੀ ਲੱਗ ਗਿਆ ਸੀਗਾ ਅਤੇ ਆਪਣੇ ਕੋਲ ਹਾਈ ਕੋਰਟ ਦੇ ਵਿੱਚ ਜਿਹੜੀ ਸਟੇ ਵੀ ਲੱਗ ਚੁੱਕੀ ਸੀਗੀ 3 ਤਰੀਕ ਨੂੰ, ਠੀਕ ਹੈ। ਉਸ ਤੋਂ ਬਾਅਦ ਜਦੋਂ ਬਾਕੀ ਕੈਂਡੀਡੇਟ ਜਦੋਂ ਬਹਾਲ ਹੋਈ ਹੈ, ਡਬਲ ਬੈਂਚ ਨੇ ਫੈਸਲਾ ਦਿੱਤਾ। ਡਬਲ ਬੈਂਚ ਦਾ ਜਿਹੜਾ ਫੈਸਲਾ 2024 ਦੇ ਵਿੱਚ ਆਇਆ, ਜਿਹਦੇ ਵਿੱਚ ਮੇਰਾ ਨਾਮ ਵੀ ਅਲਾਊਡ ਦੇ ਵਿੱਚ ਆਇਆ, ਕਿਉਂਕਿ ਮੈਂ ਸਿੰਗਲ ਮੇਰਾ ਅਲੱਗ ਤੋਂ ਕੇਸ ਲੱਗਿਆ ਹੋਇਆ ਸੀਗਾ, ਉਹ ਵੀ ਅਲਾਊਡ ਹੋਇਆ 2024 ਦੇ ਵਿੱਚ।
ਤੁਹਾਡਾ ਜਿਹੜਾ ਸਿੰਗਲ ਵਾਲਾ ਕੇਸ ਉਹ ਕੀ ਸੀ?
ਦੋ ਮੈਂ ਉਹ ਵੀ ਦੱਸਾਂਗਾ, ਐਕਸਪਲੇਨ ਕਰਾਂਗਾ। ਪਰ ਜਦੋਂ 2024 ਦੇ ਵਿੱਚ ਜਦੋਂ ਫੈਸਲਾ ਆਇਆ ਨਾ, ਉਹਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਵੀ ਜਿਹੜੇ ਰਾਤ ਨੂੰ ਕੈਂਡੀਡੇਟਸ ਨੂੰ ਜੁਆਇਨਿੰਗ ਲੈਟਰ ਦਿੱਤੇ ਗਏ, ਕਿਉਂਕਿ ਜਿਹੜੇ ਹਰੇਕ ਕੈਂਡੀਡੇਟਸ ਨੂੰ ਇਹ ਹੁੰਦਾ ਹੈਗਾ ਵੀ ਕਿਤੇ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਇਹ ਸਟੇ ਨਾ ਹੋ ਜਾਏ, ਕਿਉਂਕਿ ਪਹਿਲਾਂ ਵੀ ਅਸੀਂ ਇਹ ਸਾਰੇ 1158 ਵਾਲੇ ਕੈਂਡੀਡੇਟ ਭੁਗਤ ਚੁੱਕੇ ਸੀਗੇ, ਕਿਉਂਕਿ ਪਹਿਲਾਂ ਵੀ ਵੈਕੈਂਸੀ ਜਿਹੜੀ ਸਿੰਗਲ ਬੈਂਚ ਨੇ ਰੱਦ ਕੀਤੀ ਸੀਗੀ, ਕਿਤੇ ਸਟੇ ਹੋ ਕੇ ਫੇਰ ਕਿਤੇ ਸਾਡੇ ਨਾਲ ਉਹੀ ਚੀਜ਼ ਨਾ ਵਾਪਰ ਜੇ, ਕਿਉਂਕਿ 122 ਕੈਂਡੀਡੇਟ ਤਾਂ 2021 ਤੋਂ ਹੀ ਜੋਬ ਕਰ ਰਹੇ ਨੇ ਇਸ ਦੇ ਵਿੱਚ। ਤੇ ਜਿਹੜੇ ਬਾਕੀ ਕੈਂਡੀਡੇਟ ਸੀ, ਉਹਨਾਂ ਨੂੰ ਇਹ ਸੀ ਵੀ ਸਾਨੂੰ ਜਲਦੀ ਜਲਦੀ, ਕਿਉਂਕਿ ਉਹਨਾਂ ਨੂੰ ਜੁਆਇਨਿੰਗ ਲੈਟਰ ਦੇ ਚੁੱਕੀ ਸੀ ਸਰਕਾਰ, 2021 ਚ ਦੇ ਚੁੱਕੀ ਸੀ, ਪਰ ਉਹਨਾਂ ਨੂੰ ਜੁਆਇਨ ਨਹੀਂ ਸੀ।
ਜੀ। 122 ਕੈਂਡੀਡੇਟ ਸੀ ਉਹ।
ਨਹੀਂ, ਉਹ 122 ਨੂੰ ਤਾਂ ਜੁਆਇਨ ਕਰਵਾ ਚੁੱਕੀ ਸੀਗੀ, ਪਰ ਜਿਹੜੇ ਬਾਕੀ ਕੈਂਡੀਡੇਟ ਸੀ ਉਹਨਾਂ ਨੂੰ ਜੁਆਇਨਿੰਗ ਲੈਟਰ ਦੇ ਚੁੱਕੀ ਸੀ, ਪਰ ਜੁਆਇਨ ਨਹੀਂ ਸੀ ਕਰਵਾਇਆ ਗਿਆ, ਜੁਆਇਨ ਨਹੀਂ ਸੀ ਕਰਵਾਇਆ ਗਿਆ।
ਜੁਆਇਨ ਨਹੀਂ ਕਰਾਇਆ ਗਿਆ।
2024 ਦੇ ਵਿੱਚ ਜਿਹੜੇ ਰਾਤੋਂ ਰਾਤ ਕੈਂਡੀਡੇਟਸ ਨੂੰ ਜੁਆਇਨ ਕਰਵਾਇਆ ਗਿਆ, ਉਹਨਾਂ ਕੈਂਡੀਡੇਟਸ ਨੂੰ ਹੀ ਜੁਆਇਨ ਕਰਵਾਇਆ ਗਿਆ ਜਿਨ੍ਹਾਂ ਕੋਲ ਜੁਆਇਨਿੰਗ ਲੈਟਰ ਸੀ।
ਜੁਆਇਨਿੰਗ ਲੈਟਰ ਸੀ ਪਹਿਲਾਂ ਆਏ ਹੋਏ ਸੀ,
ਹਾਂ, ਪਹਿਲਾਂ ਜੁਆਇਨਿੰਗ ਲੈਟਰ ਆਏ ਹੋਏ ਸੀਗੇ, ਉਹਨਾਂ ਨੂੰ ਹੀ ਜੁਆਇਨ ਕਰਵਾਇਆ ਗਿਆ। ਤੇ ਕੁਝ ਕੁ ਕੈਂਡੀਡੇਟ ਰਹਿੰਦੇ ਸੀ ਜਿਨ੍ਹਾਂ ਨੂੰ ਜੁਆਇਨਿੰਗ ਬਾਅਦ ਦੇ ਵਿੱਚ ਆਪਣੇ ਕੋਲ ਜਨਵਰੀ ਦੇ ਮਹੀਨੇ, ਜਨਵਰੀ 2025 ਦੇ ਵਿੱਚ ਜੁਆਇਨ ਕਰਵਾਇਆ ਗਿਆ। ਇਹਦੇ ਵਿੱਚ ਟੋਟਲ ਜਿਹੜੇ ਕੈਂਡੀਡੇਟ ਸੀ ਉਹ 1000 ਦੇ ਕਰੀਬ ਜੁਆਇਨ ਕਰਵਾਏ ਗਏ। ਹੁਣ ਮੈਂ ਗੱਲ ਕਰਾਂ ਵੀ ਮੇਰੇ ਕੇਸ ਦੀ, ਮੇਰਾ ਕੇਸ ਕੀ ਸੀਗਾ। ਮੈਂ MSc ਇਨ ਹਿਊਮਨ ਬਾਇਓਲੋਜੀ ਕੀਤੀ ਹੋਈ ਹੈ under the faculty of life science, ਤੇ PhD we same department ਦੇ ਵਿੱਚੋਂ ਹੀ ਕੀਤੀ ਹੋਈ ਹੈਗੀ under the faculty of life science. Even ਕਿ 2010 ਦੇ ਵਿੱਚ ਇੱਕ ਕਮੇਟੀ ਦਾ ਫੈਸਲਾ ਸੀਗਾ, ਉਹਦੇ ਵਿੱਚ ਸੀ ਵੀ MSc ਜਿਹੜੀ ਹਿਊਮਨ ਬਾਇਓਲੋਜੀ ਹੈ ਉਹ ਇਕੁਇਵਲੈਂਟ ਟੂ MSc botany ਔਰ MSc zoology. ਉਹ ਫੈਸਲਾ ਦੀ ਕਾਪੀ ਵੀ ਮੈਂ ਕਾਉਂਸਲਿੰਗ ਦੇ ਟਾਈਮ ਦਿਖਾਈ ਸੀ। ਈਵਨ ਕਿ ਉੱਥੇ ਇੱਕ ਲੜਕੀ ਜਿਹੜੀ ਹੈਗੀ ਸੀ, ਉਹਨੇ BSMS biology ਦੇ ਵਿੱਚ ਕੀਤਾ ਹੋਇਆ ਸੀਗਾ। ਮੇਰਾ ਸਬਜੈਕਟ ਸੀ ਬਾਇਓਲੋਜੀ ਬੋਟਨੀ ਦਾ, ਜਿਹਦੇ ਵਿੱਚ ਮੈਂ ਟੈਸਟ ਨੂੰ ਕਰੈਕ ਕੀਤਾ ਸੀਗਾ। ਹੁਣ ਡਿਪਾਰਟਮੈਂਟ ਨੇ ਕੀ ਕੀਤਾ, ਜਿਹੜੀ MSc biology ਵਾਲੀ ਲੜਕੀ ਹੈ ਉਹਨੂੰ ਜੁਆਇਨਿੰਗ ਲੈਟਰ ਦੇ ਦਿੱਤਾ ਗਿਆ ਬੋਟਨੀ ਸਬਜੈਕਟ ਦੇ ਵਿੱਚ, ਤੇ ਮੈਨੂੰ ਫੇਰ ਨਹੀਂ ਦਿੱਤਾ ਗਿਆ।
ਦੇ ਦਿੱਤਾ ਗਿਆ।
ਮੈਨੂੰ ਕਹਿੰਦੇ ਕਿ ਵੀ ਤੁਹਾਡੀ ਜਿਹੜੀ MSc human biology ਹੈ ਉਹ MSc biology ਦੇ ਤਾਂ ਬਰਾਬਰ ਅਸੀਂ ਮੰਨ ਲੈਂਦੇ ਹਾਂ, ਪਰ ਅਸੀਂ ਬੋਟਨੀ ਦੇ ਬਰਾਬਰ ਨਹੀਂ ਮੰਨਦੇ। ਪਰ ਜਦੋਂ ਮੈਂ ਇਹ ਕੁਐਸਚਨ ਪੁੱਛਣਾ ਚਾਹੁੰਦਾ ਸਰਕਾਰਾਂ ਨੂੰ ਵੀ ਜਦੋਂ ਤੁਸੀਂ MSc human biology ਨੂੰ ਬਾਇਓਲੋਜੀ ਦੇ ਬਰਾਬਰ ਮੰਨਦੇ ਹੋ, ਤਾਂ ਬਾਇਓਲੋਜੀ ਵਾਲੀ ਲੜਕੀ ਨੂੰ ਤੁਸੀਂ ਬੋਟਨੀ ਦੇ ਵਿੱਚ ਜੁਆਇਨਿੰਗ ਲੈਟਰ ਦੇ ਰਹੇ ਹੋ। ਅਸੀਂ ਮੈਥਮੈਟਿਕਸ ਦਾ ਇੱਕ ਫਾਰਮੂਲਾ ਹੈ, A is equal to B, B is equal to C, ਤਾਂ A equal to C ਕਿਉਂ ਨਹੀਂ?
ਉੱਥੇ ਅਸੀਂ ਕਹਿੰਦੇ ਹਾਂ ਵੀ A equal to C ਹੋਏਗਾ, ਤਾਂ MSc human biology ਤੇ MSc ਜਿਹੜੀ ਬੋਟਨੀ ਹੈ ਉਹ ਵੀ ਬਰਾਬਰ ਹੈ, ਤੇ ਇਹ ਤਿੰਨੋਂ ਦੇ ਤਿੰਨੋਂ ਸਬਜੈਕਟ ਇਹ ਲਾਈਫ ਸਾਇੰਸ ਦੇ ਵਿੱਚ ਆਉਂਦੇ ਨੇ। ਮੈਂ ਇੱਕ ਗੱਲ ਇੱਥੇ ਕਲੀਅਰ ਕਰਨਾ ਚਾਹੁੰਦਾ, ਜਦੋਂ ਕਿ ਸਾਡਾ CSIR net ਜਾਂ UGC net ਹੁੰਦਾ ਹੈ, ਉਹਦੇ ਵਿੱਚ ਲਾਈਫ ਸਾਇੰਸ ਦੇ ਵਿੱਚ ਹੀ ਅਸਿਸਟੈਂਟ ਪ੍ਰੋਫੈਸਰ ਦੇ ਲਈ ਟੈਸਟ ਕੰਡਕਟ ਕੀਤਾ ਜਾਂਦਾ ਹੈ, ਜਿਹਦੇ ਵਿੱਚ ਸਿਲੇਬਸ ਹੈ ਜਿਹੜਾ ਉਹ ਬੋਟਨੀ ਦਾ, ਜ਼ੂਲੋਜੀ ਦਾ, ਹਿਊਮਨ ਬਾਇਓਲੋਜੀ ਦਾ, ਉਹ ਲਗਭਗ ਸੇਮ ਹੁੰਦਾ ਹੈਗਾ। ਈਵਨ ਕਿ ਅਸੀਂ ਵੀ ਸੈੱਲ ਬਾਇਓਲੋਜੀ ਪੜ੍ਹੀ, ਅਸੀਂ ਵੀ ਜੈਨੇਟਿਕਸ ਪੜ੍ਹੀ, ਤੇ ਹੁਣ ਵੀ ਉਹੀ ਉਹੀ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਬੋਟਨੀ ਸਬਜੈਕਟ ਦੇ ਵਿੱਚ ਤੁਸੀਂ ਦੇਖੋ, ਜਿਹੜੇ ਅੰਡਰ ਗ੍ਰੈਜੂਏਟ ਸਟੂਡੈਂਟ ਹੈ ਉਹਨਾਂ ਨੂੰ ਸੈੱਲ ਬਾਇਓਲੋਜੀ ਤੇ ਜੈਨੇਟਿਕਸ ਹੀ ਸਟੱਡੀ ਕਰਵਾਈ ਜਾਂਦੀ ਹੈ।
ਕਿ ਇੱਥੇ ਆਪਾਂ ਨੂੰ ਇਹ ਕਮੀ ਲੱਗਦੀ ਹੈ ਕਿ ਉਸ ਟਾਈਮ 'ਚ ਜਦੋਂ ਅਸੀਂ ਕਹਿੰਦੇ ਆ ਵੀ 21 ਦੇ ਵਿੱਚ ਭਰਤੀਆਂ ਕੱਢੀਆਂ ਗਈਆਂ ਚੰਨੀ ਟਾਈਮ, ਉਦੋਂ ਪ੍ਰਗਟ ਸਿੰਘ ਦੀ ਇਹ ਵੱਡੀ ਗਲਤੀ ਰਹੀ ਵੀ ਇਹ ਇੰਨੀ ਕਾਹਲੀ ਚ ਕਰਾ ਦਿੱਤਾ ਗਿਆ ਫਿਰ?
ਹੂੰ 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 ਹਾਂ, ਮੈਂ ਇਹ ਚੀਜ਼ ਜ਼ਰੂਰ ਕਹੂੰਗਾ, ਕਿਉਂਕਿ 29 ਮੇਰੇ ਨਾਲ ਕੀ ਵਾਪਰਿਆ, ਮੈਂ ਉਹ ਚੀਜ਼ ਉਹ ਰਾਤ ਨੂੰ ਬਿਆਨ ਕਰਨਾ ਚਾਹੁੰਦਾ। ਸਰਦੀ ਦੀ ਰਾਤ ਸੀਗੀ, 29 ਤਰੀਕ ਨੂੰ ਕਾਉਂਸਲਿੰਗ ਸੀ। ਮੇਰੇ ਦੋਨੇ ਬੱਚੇ ਮੇਰੇ ਕੋਲ ਸੀਗੇ, ਛੋਟੇ ਛੋਟੇ ਬੱਚੇ ਸੀਗੇ ਤੇ ਮੇਰੀ ਵਾਈਫ ਨਾਲ ਸੀਗੀ। ਤੇ ਅਸੀਂ ਰਾਤ ਨੂੰ ਜਦੋਂ ਕਾਉਂਸਲਿੰਗ ਦੇ ਵਿੱਚ ਜਿਹੜੀ ਲੜਕੀ ਮੈਂ ਕਹਿ ਰਿਹਾ ਵੀ MSc biology ਵਾਲੀ ਨੂੰ ਬੋਟਨੀ ਦੇ ਵਿੱਚ ਸੀਟ ਦੇ ਦਿੱਤੀ ਗਈ, ਜਦੋਂ ਆਬਜੈਕਸ਼ਨ ਹੋਈ ਉੱਥੇ 7 ਮੈਂਬਰੀ ਕਮੇਟੀ ਬੈਠੀ ਸੀ, 6 ਮੈਂਬਰ ਕਹਿੰਦੇ ਆ ਓਕੇ, it's okay, ਕਹਿੰਦੇ ਵੀ ਇਹ ਸਾਰਾ ਠੀਕ ਹੈ, ਲਾਈਫ ਸਾਇੰਸ ਦੇ ਬੱਚਾ ਠੀਕ ਕਹਿ ਰਿਹਾ, ਬੱਚਾ ਕਮੇਟੀ ਦਾ ਫੈਸਲਾ ਵੀ ਦਿਖਾ ਰਿਹਾ ਹੈਗਾ।
ਜੀ।
ਤੇ ਉੱਥੇ ਇੱਕ ਪ੍ਰੋਫੈਸਰ ਉਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ ਸੀਗਾ, ਤੇ ਉਹ ਲੜਕੀ ਜਿਹੜੀ ਹੈਗੀ ਸੀਗੀ, ਮੈਂ ਇਹ ਚੀਜ਼ ਜ਼ਰੂਰ ਕਹੂੰਗਾ ਕਿਉਂਕਿ ਕਾਉਂਸਲਿੰਗ ਦੇਰ ਰਾਤ 12-1 ਵਜੇ ਤੱਕ ਚੱਲੀ, ਤਾਂ ਦੇਰ ਰਾਤ ਜਦੋਂ 12-1 ਵਜੇ ਤੱਕ ਚੱਲੀ, ਅਸੀਂ ਬੱਚਾ ਛੋਟਾ ਸੀ ਕਰਕੇ ਅਸੀਂ ਅੰਮ੍ਰਿਤਸਰ ਤੋਂ ਮਾਨਸਾ ਨੂੰ ਫੇਰ ਚੱਲ ਪਏ। ਜੇ ਮੈਂ ਕਦੇ-ਕਦੇ ਸੋਚਦਾ ਹੁੰਦਾ ਵੀ ਜੇ ਮੈਂ ਉਸ ਰਾਤ ਉੱਥੇ ਰੁਕ ਗਿਆ ਹੁੰਦਾ, ਸ਼ਾਇਦ ਮੇਰੇ ਹੱਥ 'ਚ ਵੀ ਆਫਰ ਲੈਟਰ ਹੁੰਦਾ, ਕਿਉਂਕਿ ਉਹ ਜਿਹੜੀ ਹਿਊਮਨ ਜਿਹੜੀ ਬਾਇਓਲੋਜੀ ਵਾਲੀ ਲੜਕੀ ਸੀਗੀ, ਉਹਨੂੰ ਉਸੇ ਰਾਤ ਜਦੋਂ ਜੁਆਇਨਿੰਗ ਲੈਟਰ ਦੇ ਦਿੱਤਾ ਗਿਆ, ਜੁਆਇਨਿੰਗ ਲੈਟਰ ਦੇ ਵੀ ਉਹਦਾ ਕਾਉਂਸਲਿੰਗ ਦੇ ਵਿੱਚ ਨਾਮ ਲਿਸਟ ਦੇ ਵਿੱਚ ਪਾ ਲਿਆ ਗਿਆ, ਤਾਂ ਮੈਨੂੰ ਉਸ ਲੜਕੀ ਦਾ ਜਦੋਂ ਫੋਨ ਆਇਆ, ਸਰ ਤੁਸੀਂ ਆਪਣਾ ਦੇਖ ਲਓ, ਤੁਹਾਡਾ ਵੀ ਹੋ ਜਾਏਗਾ, ਤੁਸੀਂ ਆ ਕੇ ਦੇਖ ਲਓ ਵੀ ਕਿਉਂਕਿ ਮੇਰਾ ਨਾਮ ਵਿੱਚ ਆ ਗਿਆ ਹੈਗਾ ਤੇ ਤੁਹਾਡਾ ਵੀ ਆਉਣਾ ਚਾਹੀਦਾ ਹੈਗਾ। ਉਹ ਜਦੋਂ ਲੜਕੀ ਦਾ ਮੈਨੂੰ ਫੋਨ ਆਇਆ, ਮੈਨੂੰ ਹੋਪ ਜਾਗੀ। ਤੇ ਉਧਰੋਂ ਕੀ ਹੋਇਆ, 2 ਤਰੀਕ ਨੂੰ ਉਹਨੂੰ ਰਾਤ ਨੂੰ ਜੁਆਇਨਿੰਗ ਲੈਟਰ ਮਿਲੀ ਸੀਗੀ ਤੇ 3 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਸਟੇ ਹੋਣੀ ਸੀਗੀ। ਮੈਂ ਸੋਚਿਆ ਮੈਂ ਕਿੱਧਰ ਦੌੜਾਂ, ਮੈਂ ਅੰਮ੍ਰਿਤਸਰ ਦੌੜਾਂ, ਅੰਮ੍ਰਿਤਸਰ ਕਿਉਂਕਿ ਕਾਉਂਸਲਿੰਗ ਖਤਮ ਹੋ ਚੁੱਕੀ ਸੀ 29-30 ਤਰੀਕ ਨੂੰ, 2 ਤਰੀਕ ਨੂੰ ਰਿਜ਼ਲਟ ਆਊਟ ਹੋ ਚੁੱਕਿਆ ਸੀਗਾ। ਤੇ 3 ਤਰੀਕ ਨੂੰ ਮੈਂ ਫਿਰ ਜਦੋਂ ਚੰਡੀਗੜ੍ਹ ਗਿਆ ਮੇਰੇ ਬ੍ਰਦਰ ਕੋਲ, ਉਹ ਐਡਵੋਕੇਟ ਨੇ, ਉਹ ਮੈਨੂੰ ਕਹਿੰਦੇ ਭਈਆ और कुछ नहीं कर सकते आप, आप इसको ਕੋਰਟ ਮੇ ਲੈ ਜਾਓ।
ਇਹ ਤੁਹਾਡੇ ਸਾਹਮਣੇ ਹੈ ਵੀ ਇਹ ਸਾਰਾ ਮਸਲਾ ਕੀ ਹੈ। ਸਾਨੂੰ ਸੋਚਣਾ ਚਾਹੀਦਾ ਹੈ ਵੀ ਕਾਲਜਾਂ ਦੇ ਵਿੱਚ ਲੰਮੇ ਸਮੇਂ ਤੋਂ 25 ਸਾਲਾਂ ਤੋਂ ਕਾਲਜਾਂ ਵਿੱਚ ਪੱਕੇ ਪ੍ਰੋਫੈਸਰਾਂ ਦੀ ਭਰਤੀ ਨਹੀਂ ਕੀਤੀ ਜਾ ਰਹੀ ਸੀ। ਕਾਲਜ ਪੰਜਾਬ ਦੇ ਸੁੰਨੇ ਪਏ ਸੀ, ਬੰਦ ਹੋਣ ਦੇ ਕਗਾਰ ਤੇ ਸੀ।
ਨਵੀਂ ਸਰਕਾਰ ਭਗਵੰਤ ਮਾਨ ਸਿੱਖਿਆ ਕ੍ਰਾਂਤੀ ਲੈ ਕੇ ਆਈ, ਇੱਥੇ ਸਿੱਖਿਆ ਕ੍ਰਾਂਤੀ ਦੀ ਫੂਕ ਨਿਕਲਦੀ ਦਿਸ ਰਹੀ ਹੈ ਸਾਨੂੰ ਐ ਲੱਗਦਾ। ਉੱਥੇ ਹੀ 1158 ਦੇ ਜਿਹੜੇ ਇਹ ਪੇਪਰ ਲਿੱਤੇ ਗਏ, ਪ੍ਰਗਟ ਸਿੰਘ ਉਸ ਵੇਲੇ ਉਹ ਜ਼ਿੰਮੇਵਾਰ ਨੇ, ਉਹਨਾਂ ਵੱਲੋਂ ਇਸ ਪੇਪਰ ਨੂੰ ਸਹੀ ਤਰੀਕੇ ਨਾਲ ਕੰਡਕਟ ਨਹੀਂ ਕਰਾਇਆ ਗਿਆ, ਇਹ 'ਚ ਬਹੁਤ ਲੂਪ ਹੋਲ ਛੱਡੇ ਗਏ। ਉਸ ਤੋਂ ਬਾਅਦ ਹਰਜੋਤ ਬੈਂਸ ਵੱਲੋਂ ਚੀਖ ਚੀਖ ਕੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਇਸ ਭਰਤੀ ਨੂੰ ਪੂਰ ਚੜਾਉਣ ਲਈ ਅਸੀਂ ਬਹੁਤ ਸੰਘਰਸ਼ ਕੀਤਾ ਹੈ। ਉੱਥੇ ਹੀ ਆਪ ਸਰਕਾਰ ਵੀ ਓਨੀ ਜ਼ਿੰਮੇਵਾਰ ਲੱਗਦੀ ਹੈ, ਪਰ ਜਿਹੜੇ ਇਹ ਪੇਪਰ 1158 ਨੇ ਦੇ ਕੇ ਕਲੀਅਰ ਕੀਤਾ ਤੇ 20-25 ਹਜ਼ਾਰ ਹੋਰ ਵਿਦਿਆਰਥੀ ਜਿਨ੍ਹਾਂ ਨੇ ਤਿਆਰੀਆਂ ਕਰ ਕਰਕੇ ਇੱਕ ਉਮੀਦ ਜਾਗਣ ਤੋਂ ਬਾਅਦ ਇਸ ਪੇਪਰ ਨੂੰ ਦਿੱਤਾ ਸੀਗਾ, ਉਹਨਾਂ ਦੇ ਪਰਿਵਾਰ ਵੀ ਵਿੱਚ ਹੀ ਆਉਂਦੇ ਨੇ। 25,000 ਦੇ ਲਗਭਗ ਪਰਿਵਾਰ ਜਿਹੜੇ ਕਿ ਇੱਕ ਉਮੀਦ ਦੇ ਵਿੱਚ ਸੀ, ਉਹ ਰੁਲਦੇ ਦਿਖ ਰਹੇ ਨੇ। ਤੇ ਹੁਣ ਅੱਗੇ ਕੀ ਹੁੰਦਾ? ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਪੰਜਾਬ ਸਰਕਾਰ ਚੁੱਪ ਹੈ। ਪੰਜਾਬ ਸਰਕਾਰ ਇਹ ਤੇ ਕੀ ਕਰੂਗੀ, ਕੀ ਨਹੀਂ ਕਰੂਗੀ, ਉਹ ਦੇਖਣ ਵਾਲਾ ਹੋਊਗਾ। Sanjhi Soch ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ ਜੀ।